ਜੈ ਬਾਬਾ ਬਰਫਾਨੀ, ਭੂਖੇ ਕੋ ਅੰਨ, ਪਿਆਸੇ ਕੋ ਪਾਣੀ। ਕਹਿੰਦੇ ਹਨ, ਜੋ ਮਹਾਦੇਵ ਸ਼ਿਵ ਸ਼ੰਕਰ ਭੋਲੇਨਾਥ ਦੀ ਪੂਜਾ ਕਰਦਾ ਹੈ, ਉਹਦੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਇਸ ਤਰ੍ਹਾਂ ਹੀ ਬਰਨਾਲਾ ਦੇ ਸ਼ਹਿਰ ਦੇ ਵਿੱਚ ਭੋਲੇ ਸ਼ੰਕਰ ਦੇ ਬਹੁਤ ਹੀ ਸ਼ਰਧਾਲੂ ਜੋ ਬਰਨਾਲਾ ਸ਼ਹਿਰ ਦੇ ਵਿੱਚ ਉਪਸਥਿਤ ਹਨ। ਅਮਰਨਾਥ ਦੀ ਯਾਤਰਾ ਵੇਲੇ ਹਰ ਪਿੰਡ, ਮੰਡੀਆਂ, ਹਰ ਥਾਂ ਤੇ ਦੇਸੀ ਘਿਓ ਦੇ ਲੰਗਰ ਲਗਾਏ ਜਾਂਦੇ ਹਨ। ਬਰਨਾਲਾ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਰਨਾਲਾ ਵਿੱਚ ਇਕੱਤੀਵਾਂ ਵਿਸ਼ਾਲ ਭੰਡਾਰਾ ਅਮਰਨਾਥ ਲਈ ਹੋਇਆ ਰਵਾਨਾ। ਇਸ ਭੰਡਾਰੇ ਵਿੱਚ ਦੇਸੀ ਘਿਓ ਦੇ ਲੰਗਰ ਅਲੱਗ-ਅਲੱਗ ਤਰ੍ਹਾਂ ਦੇ ਲਗਾਏ ਜਾਂਦੇ ਹਨ। ਬਰਨਾਲਾ ਵੀ ਇਸ ਭੰਡਾਰੇ ਵਿੱਚ ਇਕੱਤੀਵਾਂ ਵਿਸ਼ਾਲ ਭੰਡਾਰਾ ਅਮਰਨਾਥ ਲਈ ਰਵਾਨਾ ਕੀਤਾ ਗਿਆ। ਇਸ ਭੰਡਾਰੇ ਵਿੱਚ ਕਾਫੀ ਸ਼ਰਧਾਲੂਆਂ ਨੇ ਹੁੰਮ ਹੁਮਾ ਕੇ ਹਿੱਸਾ ਲਿਆ। ਸ਼ਿਵ ਸੇਵਾ ਸੰਘ ਵੱਲੋਂ ਇਕੱਤੀਵਾਂ ਵਿਸ਼ਾਲ ਭੰਡਾਰਾ ਅਮਰਨਾਥ ਲਈ ਹੋਇਆ ਅਮਰਨਾਥ ਲਈ ਹੋਇਆ ਰਵਾਨਾ। ਇਸ ਦੌਰਾਨ ਸ਼ਰਧਾਲੂਆਂ ਨੇ ਜੈ ਮਹਾਦੇਵ, ਹਰ ਹਰ ਮਹਾਦੇਵ ਦੇ ਨਾਅਰੇ ਲਗਾਏ। ਆਓ ਦੇਖਦੇ ਹਾਂ ਦਿਨੇਸ਼ ਕੁਮਾਰ ਦੀ।
ਇੱਕ ਮਿੰਟ, ਇੱਕ ਮਿੰਟ ਕਰਾਵਾਂ। ਰੁਕ ਜਾਓ ਜੀ, ਗੁਪਤਾ ਜੀ, ਰੁਕ ਜਾਓ, ਪੂਜਾ ਕਰਾ ਰਿਹਾ। ਹਰੀ ਓਮ।
ਇਹ ਜਿਹੜਾ ਭੰਡਾਰਾ ਹੈ, ਸ਼ਿਵ ਸੇਵਾ ਸੰਘ ਦਾ ਇਕੱਤੀਵਾਂ ਭੰਡਾਰਾ ਹੈ। ਜਿਹੜਾ ਇਹ ਭੰਡਾਰਾ ਲੱਗ ਰਿਹਾ ਹੈ, ਇਹ ਭੋਲੇ ਸ਼ੰਕਰ ਦੀ ਕਿਰਪਾ ਨਾਲ ਤੇ ਬਰਨਾਲਾ ਵਾਸੀਆਂ ਦੇ ਸਹਿਯੋਗ ਨਾਲ ਤੇ ਸਾਡੇ ਚੇਅਰਮੈਨ ਰਜਿੰਦਰ ਗੁਪਤਾ ਜੀ ਨੇ, ਉਹਨਾਂ ਦਾ ਮੁੱਖ ਨਾਮ ਮੁੱਖ ਯੋਗਦਾਨ ਹੁੰਦਾ ਹੈ। ਉੱਨੀ ਸੌ ਪਚਾਨਵੇਂ ਚ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਭੰਡਾਰਾ ਸ਼ੁਰੂ ਹੋਇਆ ਸੀਗਾ ਤੇ ਹੁਣ ਤੱਕ ਇਕੱਤੀਵਾਂ ਲੰਗਰ ਹੈ ਇਹ, ਖੁੱਲ੍ਹ ਕੇ ਉਹ ਯੋਗਦਾਨ ਪਾਉਂਦੇ ਨੇ ਤੇ ਉੱਥੇ ਹਰ ਤਰ੍ਹਾਂ ਦੀ ਸੁਵਿਧਾ ਹੁੰਦੀ ਹੈ, ਖਾਣ ਦੀ, ਪੀਣ ਦੀ, ਠਹਿਰਨ ਦੀ, ਅਹ ਨਹਾਉਣ ਦੀ, ਗਰਮ ਪਾਣੀ ਦੀ, ਦਵਾਈਆਂ ਦੀ, ਤੇ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਉੱਥੇ ਜਾ ਕੇ ਅਸੀਂ ਸ਼ਿਵ ਭਗਤਾਂ ਦੀ ਸੇਵਾ ਕਰਦੇ ਹਾਂ, ਮਨ ਖੁਸ਼ ਹੋ ਜਾਂਦਾ ਹੈ। ਤੇ ਅਸੀਂ ਸਾਰਿਆਂ ਤੋਂ ਆਸ਼ੀਰਵਾਦ ਮੰਗਦੇ ਹਾਂ ਵੀ ਸਾਨੂੰ ਸਾਰਿਆਂ ਨੂੰ, ਟਰਾਈਡੈਂਟ ਗਰੁੱਪ ਨੂੰ, ਸਾਡੇ ਸਾਰੇ ਮੈਂਬਰਾਂ ਦੇ ਪਰਿਵਾਰਾਂ ਨੂੰ ਅਹ, ਖੁਸ਼ ਰੱਖੇ ਤੇ ਸਾਨੂੰ ਆਸ਼ੀਰਵਾਦ ਦੇਵੇ।
ਸ਼ੰਕਰ ਭਗਵਾਨ ਕੀ। Very good.
ਭੰਡਾਰਾ ਤੋਰਿਆ ਗਿਆ ਔਰ ਕਿੰਨੇ ਟਰੱਕ ਜਿਹੜੇ ਰਵਾਨਾ ਕੀਤੇ ਗਏ?
ਸ਼ਿਵ ਸੇਵਾ ਸੰਘ ਬਰਨਾਲਾ ਕੰਨੀਓਂ ਅੱਜ ਇਕੱਤੀਵਾਂ ਭੰਡਾਰਾ ਤੋਰਿਆ ਗਿਆ, ਜੋ ਕਿ ਸਾਡੇ ਰੁਪਿੰਦਰ ਗੁਪਤਾ ਜੀ ਟਰਾਈਡੈਂਟ ਗਰੁੱਪ ਦੇ ਕੰਨੀਓਂ, ਪਦਮ ਸ਼੍ਰੀ ਰਜਿੰਦਰ ਗੁਪਤਾ ਜੀ, ਜੋ ਸਾਡੇ ਇਸ ਸੰਸਥਾ ਦੇ ਚੇਅਰਮੈਨ ਨੇ, ਉਹਨਾਂ ਦੇ ਨੁਮਾਇੰਦੇ ਦੇ ਤੌਰ ਤੇ ਆਏ ਨੇ। ਇਹਨਾਂ ਨੇ ਉਸ ਨੂੰ ਝੰਡੀ ਦੇ ਕੇ ਅਸੀਂ ਭੰਡਾਰਾ ਤੋਰ ਰਹੇ ਹਾਂ।
ਇਹ ਕਿੱਥੇ ਮਤਲਬ ਜਿਹੜੇ ਰਵਾਨਾ ਜ- ਕਰਕੇ ਕਿੱਥੇ ਜਾਣੇ ਆ ਟਰੱਕ?
ਇਹ ਬਰਨਾਲੇ ਤੋਂ ਜਾ ਕੇ ਅਸੀਂ ਅਮਰਨਾਥ ਯਾਤਰਾ ਜੋ ਹੁੰਦੀ ਆ ਹਰ ਸਾਲ, ਉੱਥੇ ਬਾਲਟਾਲ ਸਾਡਾ ਭੰਡਾਰਾ ਲੱਗਦਾ, ਇਕੱਤੀਵਾਂ ਭੰਡਾਰਾ। ਉੱਥੇ ਸਾਰੇ ਬੰਦਿਆਂ ਨੂੰ ਰਹਿਣ ਦੀ ਵਿਵਸਥਾ, ਖਾਣ ਪੀਣ ਦੀ ਵਿਵਸਥਾ, ਨਹਾਉਣ ਦੀ, ਗਰਮ ਪਾਣੀ ਦੀ ਵਿਵਸਥਾ, ਕੰਬਲਾਂ ਦੀ ਵਿਵਸਥਾ, ਦਵਾਈਆਂ ਦੀ, ਮਤਲਬ ਕਹਿੰਦਾ ਸਾਰੇ ਤਰ੍ਹਾਂ ਦੀ ਵਿਵਸਥਾ ਉੱਥੇ ਇਸ ਭੰਡਾਰੇ ਕੰਨੀ ਕੀਤੀ ਜਾਂਦੀ ਹੈ।
ਕਿੰਨੇ ਟਰੱਕ ਰਵਾਨਾ ਕੀਤੇ ਗਏ ਨੇ ਜੀ?
ਬੋਲ ਸ਼ੰਕਰ ਭਗਵਾਨ ਕੀ।
ਕਿੰਨੇ ਟਰੱਕ ਰਵਾਨਾ ਕੀਤੇ ਗਏ ਨੇ ਜੀ?
ਚਾਰ ਚਾਰ ਟਰੱਕ ਪਹਿਲਾਂ ਗਏ ਸੀਗੇ, ਚਾਰ ਟਰੱਕ ਅੱਜ ਸਾਡੇ ਜਾ ਰਹੇ ਆ ਔਰ ਬਾਕੀ ਜਿਹੜਾ ਸ਼ੈੱਡ ਦਾ ਸਮਾਨ ਸਾਡਾ ਹੁੰਦਾ ਕਾਫੀ ਸਾਰਾ ਉੱਥੇ ਹੀ ਪਿਆ ਹੁੰਦਾ। ਤਕਰੀਬਨ ਬਾਰਾਂ ਤੇਰਾਂ ਟਰੱਕ ਸਾਡੇ ਇਸ ਕੰਮ ਦੇ ਉਰੋਂ ਜਾਂਦੇ ਨੇ ਬਰਨਾਲੇ।
ਅਮਰਨਾਥ ਜਾਣ ਵਾਲੇ ਯਾਤਰੀਆਂ ਨੂੰ ਕੀ ਕਹਿਣਾ ਚਾਹੋਗੇ?
ਅਮਰਨਾਥ ਯਾਤਰੀਆਂ ਨੂੰ ਇਹੀ ਕਹੂੰਗਾ ਵੀ ਇਸ ਵਾਰ ਵੱਧ ਤੋਂ ਵੱਧ ਯਾਤਰਾ ਤੇ ਉੱਥੇ ਪਹੁੰਚੋ ਤੁਸੀਂ, ਉੱਥੇ ਬਾਬਾ ਬੋਲਾ ਦੇ ਦਰਸ਼ਨ ਕਰੋ, ਬਾਬਾ ਬਰਫਾਨੀ ਬਾਬਾ ਦੇ ਆਓ ਤੇ ਬਰਨਾਲੇ ਵਾਲਿਆਂ ਦੇ ਭੰਡਾਰੇ 'ਚ ਉੱਥੇ ਆ ਕੇ।
ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਭੰਡਾਰਾ ਜੀ?
ਇਹ ਭੰਡਾਰਾ ਤਿੰਨ ਸਾਡੇ ਜੁਲਾਈ ਤੋਂ ਸ਼ੁਰੂ ਹੋ ਰਿਹਾ ਜੀ ਤੇ ਭੋਲੇ ਦੀ ਕਿਰਪਾ ਤੱਕ ਰਹਿਣਾ। ਵੈਸੇ ਅੱਠ ਅਗਸਤ ਦੀ ਆਫੀਸ਼ੀਅਲੀ ਡੇਟ ਹੈਗੀ ਆ ਔਰ ਸਾਨੂੰ ਇਸ ਦਾ ਜੋ ਸਹਿਯੋਗ ਆ ਸਾਡੇ ਚੇਅਰਮੈਨ ਰਜਿੰਦਰ ਗੁਪਤਾ ਜੀ ਕਹਿੰਦੇ ਉਹ ਹਰ ਸਾਲ ਬਹੁਤ ਵੱਡਾ ਰਹਿੰਦਾ। ਮੇਰਾ ਖਿਆਲ ਹੈ ਵੀ ਉੱਨੀ ਸੌ ਪਚਾਨਵੇਂ ਦੀ ਉਹਨਾਂ ਦੀ ਹੀ ਪ੍ਰੇਰਨਾ ਸਦਕਾ ਬਰਨਾਲੇ ਦੀ ਇਹ ਸੰਸਥਾ ਨੇ ਬਹੁਤ ਵੱਡਾ ਇੱਕ ਨਾਮ ਕਮਾਇਆ। ਮੇਰਾ ਖਿਆਲ ਆਲ ਇੰਡੀਆ ਲੈਵਲ ਤੇ ਸਾਡੇ ਕੋਲੇ ਉੱਥੇ ਸ਼ਰਧਾਲੂ ਆਉਂਦੇ ਨੇ ਔਰ ਉੱਥੇ ਜੋ ਵੀ ਸਭ ਤੋਂ ਬੈਸਟ ਤੋਂ ਬੈਸਟ ਵਿਵਸਥਾ ਹੁੰਦੀ ਆ, ਅਸੀਂ ਆਪਣੇ ਕੰਨੀਓਂ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਭੰਡਾਰੇ ਵਿੱਚ ਸ਼ਰਧਾਲੂਆਂ ਨੂੰ ਕੀ ਕੀ ਸੁਵਿਧਾ ਜੀ?
Thank you.
ਜਿਵੇਂ
ਉਹੀ ਹੋ ਗਈ ਖਾਨ ਸਾਹਿਬ, ਖਾਨ ਸਾਹਿਬ ਹੋ ਗਈ।
ਭੰਡਾਰੇ ਵਿੱਚ ਸ਼ਰਧਾਲੂਆਂ ਨੂੰ ਕੀ ਕੀ ਸੁਵਿਧਾ ਜੀ?
ਬਰਨਾਲੇ ਉੱਥੇ ਜਾਂ ਸਮਝ ਲਓ ਵੀ ਜਿਹੜਾ ਸਾਡਾ ਭੰਡਾਰਾ ਹੈਗਾ, ਉੱਥੇ ਰਹਿਣ ਤੋਂ ਲੈ ਕੇ, ਖਾਣ ਪੀਣ ਤੋਂ ਲੈ ਕੇ, ਕੰਬਲ ਤੋਂ ਲੈ ਕੇ ਹਰੇਕ ਤਰ੍ਹਾਂ ਦੀ ਗਰਮ ਪਾਣੀ ਹਮੇਸ਼ਾ, ਮਗਰ ਪ੍ਰੋਪਰ ਟੈਂਟ ਲੱਗੇ ਹੋਏ ਆ, ਸਾਡੇ ਕੈਬਨ ਬਣੇ ਹੋਏ ਆ, ਸ਼ੈੱਡ ਪਿਆ ਹੋਇਆ, ਹਰੇਕ ਤਰ੍ਹਾਂ ਦਾ ਜੋ ਸਾਤਵਿਕ ਖਾਣਾ ਜੋ ਯਾਤਰਾ ਦੇ ਟਾਈਮ ਚਾਹੀਦਾ ਉੱਥੇ ਹਮੇਸ਼ਾ ਤਿਆਰ ਰਹਿੰਦਾ।
Thank you ਜੀ।